Uk ਦੇ ਵਿੱਚ ਇਮੀਗ੍ਰੇਸ਼ਨ ਕਾਨੂੰਨ ਬਹੁਤ ਸਖਤ ਕੀਤੇ ਜਾ ਰਹੇ ਆ। ਯੂਕੇ ਦੇ ਵਿੱਚ ਇੱਕ ਨਵਾਂ ਕਾਨੂੰਨ ਆ ਲਾਗੂ ਕੀਤਾ ਜਾ ਰਿਹਾ ਕਿ ਯੂਕੇ ਦੇ ਵਿੱਚ ਕੋਈ ਬੰਦਾ ਵੀ ਜਿਹੜਾ ਇਲੀਗਲ ਤੌਰ ਦੇ ਉੱਤੇ ਐਂਟਰ ਹੁੰਦਾ ਬੋਟਸ ਦੇ ਰਾਹੀਂ, ਉਹਨੂੰ ਇੱਥੇ ਪੱਕਾ ਨਹੀਂ ਕੀਤਾ ਜਾਊਗਾ। ਪਹਿਲਾਂ ਇਹ ਕਾਨੂੰਨ ਸੀ, ਬੰਦਾ ਵੀਹ ਸਾਲਾਂ ਦੇ ਬਾਅਦ ਯੂਕੇ ਦੇ ਵਿੱਚ ਪੱਕਾ ਹੋ ਜਾਂਦਾ ਸੀ, ਪਰ ਜਿਹੜੀ ਇਹ ਸਰਕਾਰ ਹੈ ਲੇਬਰ ਪਾਰਟੀ ਦੀ, ਇਹਨਾਂ ਨੇ ਇਹ ਕਾਨੂੰਨ ਲਾਗੂ ਕਰ ਦਿੱਤਾ। ਉਹ ਕਹਿੰਦੇ ਵੀ ਜੇ ਤੁਸੀਂ ਪਹਿਲੀ ਪਲੇਸ ਦੇ ਉੱਤੇ, ਮਤਲਬ ਪਹਿਲੇ ਸਟੈਪ ਦੇ ਉੱਤੇ ਇਲੀਗਲ ਤੌਰ ਦੇ ਉੱਤੇ ਇੱਥੇ ਇੱਥੇ ਐਂਟਰ ਹੁੰਨੇ ਆ, ਰਹੋ ਜਿੰਨਾ ਚਿਰ ਮਰਜ਼ੀ। ਮਤਲਬ ਉਹ ਵੀ ਇਦਾਂ ਨਹੀਂ ਵੀ ਤੁਸੀਂ ਸਾਨੂੰ ਪੁੱਛਣਾ ਹੀ ਨਹੀਂ ਕਿਸੇ ਨੇ। ਜੇ ਇਸ ਦੇ ਵਿਚਕਾਰ ਤੁਸੀਂ ਹੱਥ ਆ ਗਏ ਤਾਂ ਤੁਹਾਨੂੰ ਡਿਪੋਰਟ ਵੀ ਕੀਤਾ ਜਾ ਸਕਦਾ, ਪਰ ਸਿਟੀਜ਼ਨਸ਼ਿਪ ਨਹੀਂ ਤੁਹਾਨੂੰ ਮਿਲੂਗੀ, ਤੁਹਾਨੂੰ ਯੂਕੇ ਦਾ ਪਾਸਪੋਰਟ ਨਹੀਂ ਮਿਲੂਗਾ। ਸੋ ਇਮੀਗ੍ਰੇਸ਼ਨ ਦੇ ਕਾਨੂੰਨ ਪੂਰੀ ਦੁਨੀਆ ਦੇ ਵਿੱਚ ਹੀ ਸਖਤ ਕੀਤੇ ਜਾ ਰਹੇ ਆ। ਜਿਵੇਂ ਅਮਰੀਕਾ ਦੇ ਵਿੱਚ ਤੁਹਾਨੂੰ ਪਤਾ ਹੀ ਆ, ਟਰੰਪ ਤਿੰਨ ਜਹਾਜ਼ ਆਲਰੇਡੀ ਭੇਜ ਚੁੱਕਾ। ਇਦਾਂ ਹੀ ਯੂਕੇ ਵਾਲਿਆਂ ਨੇ ਵੀ ਪਿਛਲੇ ਦਿਨੀ ਇੱਕ ਡਾਟਾ ਰਿਲੀਜ਼ ਕੀਤਾ, ਜਿਹਦੇ ਬਾਬਤ ਤੁਸੀਂ ਖਬਰਾਂ ਸੁਣੀਆਂ ਹੋਣੀਆਂ ਸਾਰਿਆਂ ਨੇ ਕਿ ਮਹਾਰਾਜ ਉੱਨੀ ਹਜ਼ਾਰ ਬੰਦਾ ਇੱਥੋਂ ਵਾਪਸ ਭੇਜਣਾ ਆ। ਇਹ ਭੇਜਣਾ ਨਹੀਂ, ਮੈਂ ਯੂਕੇ ਦੀ ਗਵਰਨਮੈਂਟ ਦੇ ਪੇਜ ਤੋਂ ਜਾ ਕੇ ਚੈੱਕ ਕੀਤਾ, ਉਹਨਾਂ ਨੇ ਇਹ ਦੱਸਿਆ ਆ ਕਿ ਜਦੋਂ ਦੀ ਸਾਡੀ ਸਰਕਾਰ ਬਣੀ ਆ, ਅਸੀਂ ਉੱਨੀ ਹਜ਼ਾਰ ਪੰਜ ਸੌ ਬੰਦਾ ਆਲਰੇਡੀ ਡਿਪੋਰਟ ਕਰ ਚੁੱਕੇ ਆ। ਤੇ ਇਹ ਇਹ ਡਾਟਾ ਉਹਨਾਂ ਨੇ ਹੁਣ ਦਿੱਤਾ। ਉਹ ਦੱਸਦੇ ਆ ਵੀ ਰੈਸਟੋਰੈਂਟ ਦੇ ਵਿੱਚ ਵਗੈਰਾ ਜਾਂ ਨੇਲਸ ਜਿੱਥੇ ਬਣਦੇ ਆ ਉੱਥੇ ਜਾਂ ਕਾਰ ਵਾਸ਼ਾਂ ਦੇ ਉੱਤੇ ਅਸੀਂ ਜਿਹੜਾ ਉਹ ਜਿਹੜਾ ਆਪਣਾ ਇਮੀਗ੍ਰੇਸ਼ਨ ਡਿਪਾਰਟਮੈਂਟਸ ਵਾਲੇ ਭੇਜ ਕੇ ਉੱਥੋਂ ਕੱਚੇ ਬੰਦਿਆਂ ਨੂੰ ਫੜਨ ਦੀ ਮੁਹਿੰਮ ਚੱਲ ਰਹੀ ਆ। ਪਹਿਲਾਂ ਯੂਕੇ ਦੇ ਵਿੱਚ ਇੰਨੀ ਸਖਤਾਈ ਨਹੀਂ ਸੀ ਹੁੰਦੀ, ਬੰਦੇ ਇੱਥੇ ਚੌਦਾਂ ਸਾਲਾਂ ਬਾਅਦ ਵੀ ਪੱਕੇ ਹੋਏ ਆ, ਵੀਹ ਸਾਲਾਂ ਦੇ ਬਾਅਦ ਵੀ ਪੱਕੇ ਹੋਏ ਆ। ਪਰ ਹੁਣ ਤਾਂ ਇਦਾਂ ਲੱਗਦਾ ਜਿੱਦਾਂ ਯੂਕੇ ਨੇ ਗਲਫ ਵਾਲਿਆਂ ਵਾਲਾ ਕੰਮ ਕਰ ਦਿੱਤਾ ਵੀ ਇੱਥੇ ਤੁਸੀਂ ਪੱਕੇ ਹੀ ਨਹੀਂ ਹੋ ਸਕਦੇ, ਰਹੋ ਜਿੰਨਾ ਚਿਰ ਮਰਜ਼ੀ। ਸੋ ਆਪਣੇ ਬਹੁਤ ਲੋਕ ਇੱਥੇ ਇਸ ਆਸ ਉੱਤੇ ਰਹਿ ਰਹੇ ਆ ਵੀ ਪੱਕੇ ਹੋਵਾਂਗੇ ਵੀਹ ਸਾਲਾਂ ਦੇ ਬਾਅਦ। ਤੇ ਬੀਬੀਸੀ ਦੀ ਮੈਂ ਰਿਪੋਰਟ ਪੜ੍ਹ ਰਿਹਾ ਸੀ, ਉਹਦੇ ਵਿੱਚ ਦੱਸਿਆ ਉਹਨਾਂ ਨੇ ਕਿ ਆਲਰੇਡੀ ਲੋਕਾਂ ਦੀਆਂ ਐਪਲੀਕੇਸ਼ਨਾਂ ਰਿਜੈਕਟ ਹੋਣ ਲੱਗ ਪਈਆਂ। ਸਾਡੇ ਪੰਜਾਬੀ ਵਕੀਲ ਜਿਹੜੇ ਆ ਉਹ ਵੀ ਇਸ ਬਾਬਤ ਦੱਸ ਰਹੇ ਆ। ਬੀਬੀਸੀ ਉੱਤੇ ਵੀ ਜਾ ਕੇ ਤੁਸੀਂ ਇਹਦੇ ਬਾਬਤ ਹੋਰ ਜਾਣਕਾਰੀ ਪੜ੍ਹ ਸਕਦੇ ਆ। ਜਿਹੜੇ ਨਵੀਂ ਨਵੀਂ ਨੀਤੀ ਆ ਇਹ ਇਹ ਇਨਲੀਗਲ ਲੋਕਾਂ ਦੇ ਉੱਤੇ ਕੰਟਰੋਲ ਕਰਨੇ ਦੀ ਆ, ਕਿਉਂਕਿ ਫਰਾਂਸ ਵਾਲੇ ਪਾਸਿਓਂ ਜਦੋਂ ਬੋਟਸ ਦੇ ਰਾਹੀਂ ਲੋਕ ਇੱਧਰ ਆਉਂਦੇ ਆ, ਬਹੁਤ ਸਾਰੀ ਬੋਟਾਂ ਰਾਹ ਦੇ ਵਿੱਚ ਪਲਟ ਜਾਂਦੀਆਂ, ਕਿਉਂਕਿ ਸਮੁੰਦਰ ਦੀਆਂ ਛੱਲਾਂ ਬਹੁਤ ਉੱਚੀਆਂ ਹੁੰਦੀਆਂ। ਸੋ ਸਮੁੰਦਰ ਬਹੁਤ ਕਈ ਵਾਰੀ ਉਫਾਨ ਦੇ ਵਿੱਚ ਹੁੰਦਾ, ਬਹੁਤ ਹਾਈ ਗਿਆ ਹੁੰਦਾ, ਤੇ ਉਹ ਬੋਟਸ ਦੇ ਵਿੱਚ ਲੋਕ ਵੀ ਜਿਹੜੇ ਭੇਜਣ ਵਾਲੇ ਆ ਉਧਰੋਂ, ਉਹ ਜੇ ਬੋਟ ਦੀ ਕਪੈਸਿਟੀ ਹੈਗੀ ਆ ਪੰਦਰਾਂ ਦੀ ਤੇ ਚਾਲੀ ਚਾਲੀ ਬੰਦੇ ਵਿੱਚ ਬਿਠਾਏ ਹੁੰਦੇ ਆ। ਤੇ ਉਹ ਰਾਹ ਦੇ ਵਿੱਚ ਬਹੁਤ ਸਾਰੇ ਇਨਸੀਡੈਂਟ ਇਦਾਂ ਦੇ ਹੁੰਦੇ ਜਿਨ੍ਹਾਂ ਦੀਆਂ ਖਬਰਾਂ ਨਹੀਂ ਕਈ ਵਾਰੀ ਬਾਹਰ ਨਿਕਲਦੀਆਂ। ਪਰ ਹੁਣ ਇਹ ਉਹਨਾਂ ਨੇ ਲਾਅ ਹੀ ਬਣਾਤਾ, ਉਹ ਕਹਿੰਦੇ ਬੰਦੇ ਪੱਕੇ ਹੀ ਨਹੀਂ ਕਰਨੇ, ਤਾਂ ਜੋ ਇਹ ਉਧਰੋਂ ਆਉਣ ਤੇ ਇੱਧਰ ਲਗਾਮ ਲੱਗ ਸਕੇ।
ਸੋ ਹਾਲੇ ਵੀ ਬਹੁਤ ਵਾਰ ਸਾਰੇ ਕੈਂਪ ਜਿਹੜੇ ਕੈਲੇ ਬਾਰਡਰ ਦੇ ਉੱਤੇ ਬਣੇ ਹੋ ਆ, ਉਹ ਉੱਥੇ ਲੋਕ ਬਹਿ ਕੇ ਉਹ ਇੰਤਜ਼ਾਰ ਕਰਦੇ ਹੁੰਦੇ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਇੱਧਰ ਪਾਰ ਲੱਗ ਜਾਈਏ। ਪਰ ਜੇ ਹੁਣ ਇੱਧਰ ਆ ਵੀ ਜਾਣਗੇ ਤੇ ਪੱਕੇ ਨਹੀਂ ਹੋਣਗੇ। ਹਾਂ, ਕੰਮ ਕਰ ਸਕਦੇ ਆ ਜਿੰਨਾ ਚਿਰ ਤੁਸੀਂ ਇਮੀਗ੍ਰੇਸ਼ਨ ਦੀ ਗ੍ਰਿਫਤ ਦੇ ਵਿੱਚ ਨਹੀਂ ਆਉਂਦੇ। ਦੂਜੀ ਗੱਲ, ਇੱਥੋਂ ਬਹੁਤ ਸਾਰੇ ਲੋਕ ਜਿਹੜੇ ਆ ਉਹ ਇੱਧਰੋਂ ਅਮਰੀਕਾ ਦੇ ਵਿੱਚ ਚਲੇ ਗਏ। ਜਿਵੇਂ ਇੱਕ ਕੁੜੀ ਦੀ ਵੀਡੀਓ ਵਾਇਰਲ ਹੋਈ ਆ, ਉਹ ਕਹਿੰਦੀ ਵੀ ਮੈਨੂੰ ਮੈਕਸੀਕੋ ਤੋਂ ਫੜ ਕੇ ਵਾਪਸ ਚਾੜ੍ਹ ਦਿੱਤਾ। ਬਿਲਕੁਲ ਝੂਠ ਆ। ਲੜਕੀ ਇੱਥੇ ਸਟੂਡੈਂਟ ਤੌਰ ਤੇ ਆਈ ਆ, ਇੱਥੋਂ ਏਜੰਟ ਉਹਨਾਂ ਨੂੰ ਲੈ ਕੇ ਜਾਂਦੇ ਮੈਕਸੀਕੋ, ਮੈਕਸੀਕੋ ਤੋਂ ਬਾਰਡਰ ਕ੍ਰਾਸ ਕੀਤਾ, ਮੂਹਰੇ ਜਾਂਦਿਆਂ ਨੂੰ ਜਿਹੜੇ ਆ ਇਮੀਗ੍ਰੇਸ਼ਨ ਨੇ ਫੜ ਕੇ ਤੇ ਵਾਪਸ ਚਾੜ੍ਹ ਦਿੱਤੇ। ਸੋ ਇੰਗਲੈਂਡ ਤੋਂ ਵੀ ਗਈ, ਅਮਰੀਕਾ ਤੋਂ ਜਾਂਦੇ ਜਾਂਦੇ। ਤੇ ਇੱਦਾਂ ਹੀ ਇੱਕ ਬੰਦਾ ਜਿਹੜੇ ਹੁਣ ਆਏ ਆ ਸਾਠ ਪੰਜਾਬੀ ਕੱਲ੍ਹ, ਉਹਨਾਂ ਦੇ ਵਿੱਚ ਵੀ ਇੱਕ ਬੰਦਾ ਹੈਗਾ ਜਿਹੜਾ ਇੰਗਲੈਂਡ ਤੋਂ ਇੱਥੇ ਆਇਆ, ਇੰਗਲੈਂਡ ਤੋਂ ਮੈਕਸੀਕੋ ਗਿਆ, ਮੈਕਸੀਕੋ ਤੋਂ ਅਮਰੀਕਾ, ਤੇ ਮੂਹਰੇ ਜਾਂਦਿਆਂ ਨੂੰ ਫੜ ਲਿਆ। ਦੋ ਸਾਲ ਇੱਥੇ ਰਿਹਾ ਤੇ ਪੈਸੇ ਇੱਥੇ ਕਮਾਏ ਨਹੀਂ, ਪਿੱਛੋਂ ਫੜ ਕੇ ਉਹ ਪੈਸੇ ਗਿਆ। ਸੋ ਸਾਨੂੰ ਵੀ ਕਿਤੇ ਨਾ ਕਿਤੇ ਸਬਰ ਹੋਣਾ ਚਾਹੀਦਾ। ਦੂਜੀ ਗੱਲ ਕਹਿੰਦੇ ਆ ਵੀ ਏਜੰਟਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਏਜੰਟਾਂ ਉੱਦਣ ਵੀ ਗਲਤ ਸੀ ਜਿੱਦਣ ਉਹਨਾਂ ਨੇ ਤੁਹਾਡੇ ਨਾਲ ਸੌਦਾ ਕੀਤਾ, ਏਜੰਟ ਅੱਜ ਵੀ ਗਲਤ ਆ। ਪਰ ਇਹ ਇੱਕ ਜਿਹੜਾ ਉਹ ਚੇਨ ਚੱਲਦੀ ਆ, ਹਨਾ, ਏਜੰਟ ਗਾਂਹ ਤੋਂ ਗਾਂਹ ਬੰਦੇ ਦੇ ਕੇ ਲੰਘਾਉਂਦੇ ਆ। ਸੋ ਜਿੱਦਣ ਤਾਂ ਅਸੀਂ ਪਹੁੰਚ ਜਾਂਦੇ ਆ ਉੱਦਣ ਤਾਂ ਏਜੰਟ ਸਹੀ ਆ, ਤੇ ਏਜੰਟ ਨੇ ਤੁਹਾਨੂੰ ਪਾਰ ਲਗਾਉਣ ਦੀ ਗੱਲ ਕੀਤੀ ਸੀ, ਏਜੰਟ ਨੇ ਪਾਰ ਲਗਾ ਦਿੱਤਾ। ਸੋਚਣ ਵਾਲੀ ਗੱਲ ਆ, ਵੈਸੇ ਬਹੁਤ ਧਾਰਾ ਦੇ ਉਲਟ ਆ ਗੱਲ ਇਹ, ਬਹੁਤ ਸਾਰੇ ਲੋਕ ਸਹਿਮਤ ਨਾ ਹੋਣਗੇ, ਪਰ ਏਜੰਟਾਂ ਨੇ ਤੁਹਾਡੇ ਨਾਲ ਗੱਲ ਕਰ ਲਈ ਕਿ ਤੁਹਾਨੂੰ ਉੱਧਰ ਪਹੁੰਚਾਵਾਂਗੇ, ਉੱਧਰ ਤੁਹਾਨੂੰ ਪਹੁੰਚਾ ਦਿੱਤਾ ਤੇ ਮੂਹਰੇ ਜਾਂਦਿਆਂ ਨੂੰ ਤੁਹਾਨੂੰ ਫੜ ਲਿਆ। ਇਹ ਤੇ ਏਜੰਟ ਦੀ ਕੀ ਗਲਤੀ ਆ? ਏਜੰਟ ਨੇ ਤੁਹਾਨੂੰ ਤਾਂ ਕਦੀ ਕਦੀ ਵੀ ਨਹੀਂ ਇਹ ਕਿਹਾ ਮੈਂ ਤੁਹਾਨੂੰ ਜਾਂਦਿਆਂ ਨੂੰ ਮੂਹਰੇ ਪੱਕਾ ਕਰਾ ਦੂੰਗਾ। ਉਹਨੇ ਤਾਂ ਪਹੁੰਚਾਉਣ ਦੀ ਗੱਲ ਕੀਤੀ ਆ। ਅਗਲੇ ਨੇ ਆਪਣੇ ਪੈਸੇ ਲੈਣੇ, ਉਹ ਲੈ ਲਏ ਅਗਲੇ ਨੇ, ਤੁਹਾਨੂੰ ਉੱਧਰ ਲੱਗ ਗਿਆ, ਤੁਹਾਡੀ ਕਿਸਮਤ ਉੱਧਰੋਂ ਇੱਦਾਂ ਦੀ ਸੀ, ਤੁਹਾਨੂੰ ਚੱਕ ਕੇ ਵਾਪਸ ਭੇਜ ਦਿੱਤਾ। ਤੇ ਨਜ਼ਲਾ ਆਪਾਂ ਝਾੜੀਏ ਜਾ ਕੇ ਫਿਰ ਏਜੰਟਾਂ ਤੇ, ਇਹ ਗੱਲ ਕਿਸੇ ਪਾਸੇ ਬਣਦੀ ਆ? ਸੋ ਏਜੰਟਾਂ ਦੀ ਫੜੋ ਫੜਾਈ ਦੇ ਲਈ ਵੀ ਇੱਕ ਮੁਹਿੰਮ ਚੱਲ ਰਹੀ ਆ। ਢਾਈ ਸੌ ਬੰਦਿਆਂ ਦੀ ਏਜੰਟਾਂ ਦੀ ਇੱਕ ਜਿਹੜੀ ਬਣਾਈ ਆ ਲਿਸਟ ਗ੍ਰਹਿ ਵਿਭਾਗ ਨੇ। ਪਰ ਸਵਾਲ ਇੱਕ ਪਹਿਲੀ ਪਲੇਸ ਤੇ ਇਹ ਵੀ ਆ ਕਿ ਆਪਾਂ ਦੋ ਕਿੱਲੇ ਵਾਲੇ ਕਿਸਾਨ ਆ ਜਾਂ ਆਮ ਲੋਕ ਆ ਜਿਹੜੇ, ਉਹ ਆਪਾਂ ਸਿੱਧਾ ਚਾਲੀ ਪੰਤਾਲੀ ਲੱਖ ਜਾਂ ਲਾ ਕੇ ਆਪਾਂ ਅਮਰੀਕਾ ਨੂੰ ਕਾਹਤੇ ਹੱਥ ਪਾਉਂਦੇ ਆ? ਸਾਡੇ ਪੰਜਾਬੀ ਜਿਹੜੇ ਮੇਰੇ ਚਾਚਾ ਜੀ ਥੋੜ੍ਹੇ ਦਿਨ ਪਹਿਲਾਂ ਡੈਥ ਹੋਈ, ਉਹ ਪਹਿਲਾਂ ਦੁਬਈ ਆਏ, ਦੁਬਈ 'ਚ ਕੰਮ ਕੀਤਾ, ਪੈਸੇ ਜੋੜੇ, ਇੰਗਲੈਂਡ ਆ ਗਏ। ਲੋਕ ਪਹਿਲੇ ਸਟੈਪ ਤੋਂ ਤੁਰਦੇ ਆ। ਜੇ ਘਰ ਦੇ ਵਿੱਚ ਸਾਡੇ ਦੋ ਕਿੱਲੇ ਆ ਤੇ ਅਸੀਂ ਦੁਬਈ ਵਰਗੀ ਕੰਟਰੀ ਜਾ ਕੇ ਟਰੱਕ ਚਲਾ ਕੇ ਚਾਰ ਪੈਸੇ ਜੋੜ ਕੇ ਜਿੱਥੇ ਮਰਜ਼ੀ ਚੱਲ ਜਾਓ। ਪਰ ਜੇ ਅਸੀਂ ਪਹਿਲੇ ਕਹਿੰਦੇ ਆ ਵੀ ਪਾਉਣਾ ਹੀ ਹੱਥ ਆਪਾਂ ਉੱਪਰ ਜਾ ਕੇ ਆ ਤਾਂ ਤੇ ਉੱਥੇ ਤਾਂ ਫਿਰ ਕਿਸਮਤ ਆ, ਕਿਸਮਤ ਨਹੀਂ ਸਾਥ ਦਿੱਤਾ, ਤੁਸੀਂ ਵਾਪਸ ਆ ਗਏ। ਤੇ ਏਜੰਟ ਵੀ ਓਨੇ ਹੀ ਦੋਸ਼ੀ ਆ ਤੇ ਓਨੇ ਦੋਸ਼ੀ ਅਸੀਂ ਬਰਾਬਰ ਆ, ਕਿਉਂਕਿ ਸਾਨੂੰ ਪਹਿਲੀ ਪਲੇਸ ਤੇ ਪਤਾ ਹੈ ਕੰਮ ਦੋ ਨੰਬਰ ਦਾ। ਤੇ ਹੁਣ ਨਜ਼ਲਾ ਸਾਰਾ ਏਜੰਟਾਂ ਉੱਤੇ ਆ। ਤਕਰੀਬਨ ਬੰਦੇ ਸਾਰੇ ਜਿਹੜੇ ਉਹ ਆਮ ਘਰਾਂ ਦੇ ਆ ਤੇ ਪੈਂਤੀ ਪੈਂਤੀ ਲੱਖ ਲਾ ਕੇ ਨੱਬੇ ਨੱਬੇ ਲੱਖ ਇੱਦਾਂ ਲਾਏ ਆ ਦੋ ਦੋ ਬੰਦਿਆਂ ਨੇ।
ਸੋ ਇਹਦਾ ਆਪੋ ਆਪਣੀ ਸੋਚ ਆ ਭਾਈ। ਜੂਆ ਖੇਡਿਆ ਸੀ, ਜੂਆ ਲੋਕ ਖੇਡ ਜਿੱਤ ਵੀ ਜਾਂਦੇ ਆ, ਜੂਆ ਹਾਰ ਵੀ ਜਾਂਦੇ ਆ। ਆਓ ਉਹ ਜੂਆ ਹਾਰ ਗਏ ਆ, ਪਰ ਹੱਥ ਕੜੀਆਂ ਹੁਣ ਕਹਿੰਦੇ ਏਜੰਟਾਂ ਦੇ ਲਵਾਉਣੀਆਂ ਕਿਉਂਕਿ ਸਾਡੇ ਪੈਸੇ ਵਾਪਸ ਕਰਨ। ਉਹ ਪੈਸੇ ਉਹ ਤਾਂ ਵਾਪਸ ਕਰਨ ਜੇ ਤੁਹਾਨੂੰ ਉੱਥੇ ਪਹੁੰਚਾਇਆ ਨਾ ਹੋਵੇ। ਅਗਲੇ ਨੇ ਤਾਂ ਪਹੁੰਚਾ ਤਾ ਉੱਥੇ ਤੁਹਾਨੂੰ। ਸੋ ਗੱਲ ਕਾਮਨ ਸੈਂਸ ਦੀ ਆ। ਗੱਲਾਂ ਇਹ ਸਾਰੀਆਂ ਇਮੀਗ੍ਰੇਸ਼ਨ ਨੀਤੀ ਦੇ ਨਾਲ ਚੱਲ ਰਹੀਆਂ, ਸਖਤ ਬਾਹਰਲੇ ਕਾਨੂੰਨ ਹੋਇਓ ਆ। ਬਾਕੀ ਅਸੀਂ ਵੀ ਜਿਹੜੇ ਆ ਬਿਹਾਰ ਤੋਂ ਆ ਕੇ ਲੋਕ ਪੰਜਾਬ ਦੇ ਵਿੱਚ ਮਿਹਨਤ ਕਰਕੇ ਬੜਾ ਕੁਝ ਬਣਾਈ ਜਾਂਦੇ ਆ, ਕੁਛ ਤਾਂ ਸਾਨੂੰ ਵੀ ਕਰਨੀ ਚਾਹੀਦੀ ਆ। ਜੇ ਅੱਜ ਵਾਲਾ ਸਮਾਂ ਹੁੰਦਾ ਤੇ ਅਸੀਂ ਉੱਥੇ ਰਹਿ ਕੇ ਬਹੁਤ ਵਧੀਆ ਕੋਈ ਚੈਨਲ ਚਲਾ ਲੈਂਦੇ, ਮੈਂ ਤਾਂ ਨਹੀਂ ਹੋਣਾ ਸੀ, ਪਰ ਉਸ ਵਕਤ ਇਹ ਓਪਰਚੁਨਿਟੀਜ਼ ਨਹੀਂ ਸੀ, ਇੰਨੇ ਵਸੀਲੇ ਨਹੀਂ ਸੀ ਜਾਂ ਇੱਦਾਂ ਦਾ ਭਾਰਤ ਨਹੀਂ ਸੀ। ਹੁਣ ਜਿਸ ਹਿਸਾਬ ਦੇ ਭਾਰਤ ਦੇ ਹੁਣ ਹਾਲਾਤ ਆ, ਉੱਥੇ ਕੰਮ ਕੀਤਾ ਜਾ ਸਕਦਾ, ਪਰ ਜੇ ਅਸੀਂ ਕੰਮ ਕਰੀਏ। ਜੇ ਚਿੱਟੇ ਚਾਦਰੇ ਤੇ ਜ਼ਮੀਨਾਂ ਗਹਿਣੇ ਪੁੱਤ ਸਰਦਾਰਾਂ ਦੇ, ਉਹ ਤਾਂ ਫਿਰ ਹਾਲਾਤ ਇੱਦਾਂ ਦੇ ਹੁੰਦੇ ਆ। ਸੋ ਇਹ ਗੱਲਬਾਤ ਸੀ ਜੀ ਇਮੀਗ੍ਰੇਸ਼ਨ ਨਾਲ ਸੰਬੰਧਿਤ, ਠੀਕ ਆ ਜੀ। ਸੋ ਆਪਣੇ ਆਪ ਨੂੰ ਵੀ ਅਸੀਂ ਝਾਕ ਲਈਏ। ਲੋਕਾਂ ਨਾਲ ਹਰ ਵੇਲੇ ਆਪਾਂ ਜਦੋਂ ਇੱਕ ਉਂਗਲ ਕਿਸੇ ਵੱਲ ਕਰਦੇ ਆ, ਚਾਰ ਆਪਣੇ ਵੱਲ ਹੁੰਦੀਆਂ। ਸੋ ਏਜੰਟਾਂ ਦੀ ਗਲਤੀ ਨਹੀਂ ਮੈਂ ਕਹਿੰਦਾ ਨਹੀਂ ਹੈਗੀ, ਹੈਗੀ ਆ, ਪਰ ਸਾਨੂੰ ਪਹਿਲੇ ਪਹਿਲੀ ਪਲੇਸ ਤੇ ਇਹ ਪਤਾ ਕਿ ਕੰਮ ਹੀ ਦੋ ਨੰਬਰ ਦਾ ਆ ਜਿਹੜਾ ਆਪਾਂ ਕਰਨ ਲੱਗੇ ਆ। ਸੋ ਦੋ ਨੰਬਰ ਦੇ ਕੰਮ ਦੇ ਵਿੱਚ ਇਦਾਂ ਹੀ ਹੁੰਦਾ, ਪਾਰ ਲੱਗ ਗਏ ਲੱਗ ਗਏ, ਨਹੀਂ ਤਾਂ ਅੱਧ ਵਾਟੇ ਰਹਿ ਗਏ ਜਨਾਬ। ਸੋ ਅੱਧ ਵਾਟੇ ਰਹਿ ਗਏ ਨੇ ਮਾੜੀ ਕਿਸਮਤ ਦੇ ਨਾਲ। ਸੋ ਇਹ ਉਹ ਸਾਰਾ ਨਜ਼ਲਾ ਹੁਣ ਏਜੰਟਾਂ ਉੱਤੇ ਆ। ਸੋ ਏਜੰਟਾਂ ਨੇ ਵੀ ਆਪਣੇ ਪੈਸੇ ਕਮਾਏ, ਉਹਨਾਂ ਨੂੰ ਕਿਹੜਾ ਮਾਸੀ ਦੇ ਪੁੱਤ ਪੁੱਤ ਲੱਗਦੇ ਤੁਸੀਂ। ਸੋ ਇਹ ਕੰਮ ਦੋਨੇ ਹੱਥਾਂ ਨਾਲ ਤਾੜੀ ਵੱਜਦੀ, ਕਦੀ ਇੱਕ ਹੱਥ ਨਾਲ ਨਹੀਂ ਵੱਜਦੀ ਹੁੰਦੀ। ਬਹੁਤ ਬਹੁਤ ਸ਼ੁਕਰੀਆ, ਚੜ੍ਹਦੀ ਕਲਾ।